ਮਹਾਨ ਜੀ ਡਾਕਟਰ ਕਾਉਂਸਲ ਕਿਹੜੀ ਪੋਸਟਾ ਮੈਂ ਤੇ ਸੀਨੀਅਰ ਮੈਡੀਕਲ ਅਫਸਰ ਗੰਗਾਦਾਸ ਸਾਰਾ ਤੁਸੀਂ ਕੋੜੇ ਨਾਲ ਚਾਏ ਹੋ ਹਟਪਿੰਡ ਇਲਾਕੇ ਦੇ ਵਿੱਚ ਹਾਂਜੀ ਕੀ ਕਹਿਣਾ ਚਾਹੁੰਦੇ ਹਾਂ ਇਸ ਬੰਦੇ ਮੈਂ ਚਾਹਨਾ ਵੀ ਸਾਡੀ ਡਿਸਪੈਂਸੀ ਕਾਫੀ ਆ ਦਰਵਾਜ਼ੇ ਤੱਕ 6 ਫੁੱਟ 5 ਫੁੱਟ ਤੱਕ ਪਾਣੀ ਆ ਗਿਆ ਸੀਗਾ ਤੇ ਇਹ ਜਿਹੜੀਆਂ ਲੜਕੀਆਂ ਇਹ ਆਸ਼ਾ ਵਰਕਰ ਇਹਨਾਂ ਨੇ ਬੜੀ ਮਿਹਨਤ ਨਾਲ ਸਾਰਾ ਸਾਮਾਨ ਸਾਕਾਈ ਕੀਤੀ ਹੈ ਹੀ ਆ ਕਾਫੀ ਹੋਰ ਕਾਫੀ ਸਮਾਨ ਵੀ ਇਥੋਂ ਨਬ ਖਰਾਬ ਹੋ ਗਿਆ ਤੇ ਸਾਡੇ ਡੀਐਮਸੀ ਆਫਿਸ ਹੈ ਅੰਮ੍ਰਿਤਸਰ ਉਹ ਉਹਨੇ ਆਪਣਾ ਡੀਐਸਟੀਓ ਭੇਜਿਆ ਸੀ ਸਾਰਾ ਐਸਟੀਮੇਟ ਉਹ ਲੈ ਕੇ ਗਏ ਨੇ ਜੋ ਜੋ ਤੇਰ ਤੱਕ ਕੰਮ ਹੋਏਗਾ ਉਹ ਇਨ ਪ੍ਰੋਸੈਸ ਹੈਗਾ ਉਹ ਅਸੀਂ ਕਰਵਾਉਣ ਜਾ ਰਹੇ ਹਾਂ ਕਿ ਇਹ ਜਿਹੜਾ ਤੁਹਾਡਾ ਸਰ ਆਪਣਾ ਰਿਕਾਰਡ ਸਰ ਉਹ ਵੀ ਬਿਲਕੁਲ ਖਾਬੂ ਕਾਫੀ ਹੱਦ ਤੱਕ ਖਾਬੂ ਠੀਕ ਕਾਰਡ ਦਾ ਕੀ ਹਾਲ ਹੋਏਗਾ ਸਰ ਕਾਰਡ ਦਾ ਹਾਲ ਇਹ ਵੀ ਜਿੰਨਾ ਕਿ ਤੇ ਨਵਾਂ ਬਣਾ ਸਕਾਂਗੇ ਨਵਾਂ ਬਣਾਵਾਂਗੇ ਪੁਰਾਣੇ ਨੂੰ ਵਾਇਲ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਦਾ ਖਰਾਬ ਹੋਇਆ ਉਹ ਤੇ ਕੋਈ ਆ ਪਾਣੀ ਦੀ ਮਾਰ ਇੱਥੇ ਤੇ ਸਭ ਕੁਝ ਤੁਹਾਨੂੰ ਪਤਾ ਹੈ ਤੇ ਸਰ ਹੁਣ ਦੀ ਸਥਿਤੀ ਕੀ ਹੈ ਇਲਾਕੇ ਦੀ ਬਾਡਰ ਬੈਂਡ ਦੀ ਹੁੰਦੀ ਹੈ ਕਿੰਨਾ ਦਾ ਸ਼ਾਂਤੀ ਹੈ ਹਾਂਜੀ ਹਾਂ ਠੀਕ ਹੈ ਲੋਕ ਰਿਕਵਰ ਕਰ ਰਹੇ ਨੇ ਆਪ ਆਪਣਾ ਸਾਰਾ ਸਮਾਨ ਸੰਭਾਲ ਰਹੇ ਨੇ ਆਪਣੇ ਨੋਰਮਲ ਰੋਟੀ ਲਾਈਫਸ ਆ ਰਹੇ ਨੇ ਹਾਂਜੀ ਲੇਕਿਨ ਇਹ ਅਭੀ ਨੁਕਸਾਨ ਦੇ ਇੱਕ ਵਾਰੀ ਦਾ ਪਰਮਾਪਰਮਾਣੇ ਬਹੁਤ ਹੈ ਇਕਸਾਰ ਤੇ ਮੇਨ ਪ੍ਰੋਲ ਕਿਹੜੀ ਕਿਹੜੀ ਕ੍ਰੀਏਟ ਕਰੀਏ ਪਬਲਿਕ ਦੇ ਵਿੱਚ ਜਿਹੜੀ ਖਾਸ ਕਰਕੇ ਹਰਪੀਟ ਤੇ ਪਿੰਡ ਨੇ ਉਹਨਾਂ ਨੂੰ ਕਿਹੜੀ ਕਿਹੜੀ ਆਮ ਬਿਮਾਰੀਆਂ ਜੁਦਦਣਾ ਪੈ ਰਿਹਾ ਜਾਲਾ ਨਹੀਂ تقریبا ਠੀਕ ਹੀ ਹੈ ਬਿਮਾਰੀਆਂ ਤੋਂ ਸਾਨੂੰ ਖਦਸ਼ਾ ਸੀਗਾ ਵੀ ਸ਼ਾਇਦ ਜੰਗੂ ਜਾਂ ਕੋਈ ਚਿਕਨ ਬੁਨਿਆ ਜਾਂ ਮਲੇਰੀਆ ਵਗੈਰਾ ਜ਼ਿਆਦਾ ਐਪੀਸੋਡ ਨਾ ਹੋਵੇ ਉਹਦਾ ਖਦਸ਼ਾ ਸੀਗਾ ਪਰ ਪ੍ਰਮਾਤਮਾ ਦੇ ਸਾਥ ਦਿੱਤਾ ਸਾਡੇ ਡਿਪਾਰਟਮੈਂਟ ਨੇ ਸਪਰੇਅ ਕਾਫੀ ਸਪਰੇਅ ਤੇ ਬਹੁਤ ਜ਼ੋਰ ਦਿੱਤਾ ਮਲੇਰੀਆ ਵਾਸਤੇ ਫੋਗਿੰਗ ਵਾਰਾ ਕਾਫੀ ਕਰਾਈ ਹੈ ਤੇ ਉਹਦੇ ਸਿੱਟੇ ਵੀ ਸਾਨੂੰ ਮਿਲੇ ਨੇ ਵੀ ਲੋਕਾਂ ਦੇ ਸ਼ਹਿਰ ਤੋਂ ਠੀਕ ਹੀ ਰਹਿੰਦੇ ਹੁਣ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਵੀ ਆਪਣੇ ਖਾਣ ਪੀਣ ਹੋਰੀ ਜਿਹੜੀਆਂ ਚੀਜ਼ਾਂ ਹਨ ਉਹਨੂੰ ਢੱਕ ਕੇ ਰੱਖਿਆ ਜਾਵੇ ਜਦੋਂ ਵੀ ਕੋਈ ਜੀ ਖਾਣੀ ਹੈ ਉਹ ਹੱਥ ਧੋ ਕੇ ਖਾਧੀ ਜਾਵੇ ਪਾਣੀ ਨੂੰ ਉਬਲਿਆ ਪਾਣੀ ਦਿੱਤਾ ਜਾ ਪੀਣ ਪੀਣ ਵਾਸਤੇ ਕਿਹਾ ਜਾਵੇ ਤੇ ਬਿਜਾਰੀ ਚੀਜ਼ਾਂ ਬਿਲਕੁਲ ਨਾ ਖਾਣ ਤੇ ਬਿਜਾਰੀ ਬਿਜਾਰੀ ਚੀਜ਼ਾਂ ਖਾਣ ਦਾ ਬਿਮਾਰੀ ਹੋਣ ਤੇ ਖਰਚੂ ਇਹ ਲੈ ਆਪਿਆ ਸਾਰਾ ਕੁਝ ਫਿਰ ਵੀ ਉਹ ਫੋਨ ਲਿਆ ਕਿ ਇੰਨਾ ਕਿ ਇੰਨਾ ਕੋ ਪਾਣੀ ਦੇ ਪੇਚ ਦਾ ਫਾਰਮਰ ਚ ਘੁਰਦੇ ਆ ਇਹ ਜਦੋਂ ਕੀ ਨਾ ਹੀ ਘਟਾ ਮੇਰਾ ਨਾਮ ਉਹ ਜੀ ਪੋਸਟ ਕਰੀਆ ਇਹ ਨਾਮ ਫੇ ਕਿਹ ਕਿ ਤੱਕ ਜਾਈ ਤੁਹਾਨੂੰ ਹਟਦੇ ਵਿੱਚ ਹਟਦੇ ਵਿੱਚ ਜੀ ਇੱਥੇ ਕੋਈ ਬੈਨ ਨੂੰ ਉਹਨੂੰ ਜਗ੍ਹਾ ਨਹੀਂ ਸੀ ਹੈਗੀ ਸਾਡੀ ਫ੍ਰਿਜ ਖਰਾਬ ਹੋ ਗਈ ਸਾਡੀਆਂ ਅਲਮਾਰੀਆਂ ਸਾਰਾ ਰਿਕਾਰਡ ਖਰਾਬ ਹੋ ਗਿਆ ਇੱਕ ਵੀ ਰਿਕਾਰਡ ਦਾ ਕਾਗਜ਼ ਨਹੀਂ ਬਚਿਆ ਹੁਣ ਤੱਕ ਦਾ ਸਾਰਾ ਟੋਟਲੀ ਨਾ ਕੋਈ ਚੇਅਰ ਵੀ ਇੰਨੀ ਗੰਦੀਆਂ ਹੋ ਗਈਆਂ ਸੀ ਗਾਰੇ ਚਾਪੀਆਂ ਸੀ ਉੱਪਰ ਬਹੁਤ ਸਾਰਾ ਅਲਮਾਰੀਆਂ ਦੇ ਵਿੱਚ ਪੂਰਾ ਗਾਰੇ ਨਾਲ ਭਰਿਆ ਪਿਆ ਸੀ ਸਾਰਾ ਰਿਕਾਰਡ ਫੁੱਟ ਫੁੱਟ ਕੇ ਲਾਇਆ ਸਾਰਾ ਅਸੀਂ ਅਲਮਾਰੀਆਂ ਦੇ ਵਿੱਚੋਂ ਜੋ ਵੀ ਵੈਕਸੀਨ ਵਗੈਰਾ ਸਾਰਾ ਕੁਝ ਆਹ ਵੇਖੋ ਜੀ ਸਾਰੀ ਅਲਮਾਰੀ ਦੇ ਵਿੱਚ ਸਾਡਾ ਸਾਰਾ ਰਿਕਾਰਡ ਖਰਾਬ ਹੋ ਚੁੱਕਾ ਬਿਲਕੁਲ ਡਿਸਟਰੋਏ ਹੋ ਗਿਆ ਸਾਰਾ ਕੁਝ ਇਹਨੂੰ ਕੁੱਟਿਆ ਵੀ ਨਹੀਂ ਕੁੱਟਿਆ ਜਾਂਦਾ ਪਿਆ ਇੱਥੇ ਪਾਣੀ ਕਿੰਨਾ ਜੀ ਇੱਥੇ ਜਗ੍ਹਾ ਦੁੱਦੇ ਪਾਣੀ ਜੀ ਇੱਥੇ 8-8 ਫੁੱਟ ਸੀਗਾ ਇਹ ਨਿਸ਼ਾਨੀ ਜਿਹਾ ਦੇਖੋ ਦਰਵਾਜ਼ੇ ਦੇ ਉੱਪਰ 8-8 ਫੁੱਟ ਪਾਣੀ ਆਦਾ ਸੀ ਵਾੜੀ ਜੀ ਪੱਕੇ ਵੀ ਕਰਾਤ ਹੋ ਗਏ ਪੱਕੇ ਵੀ ਅਸੀਂ ਦੁਬਾਰਾ ਠੀਕ ਕਰਵਾਏ ਨੇ ਸਾਰੇ ਪਾਣੀ ਚੋਜੋ ਕੇ ਉਹ ਤੋਂ ਉਹ ਤੋਂ ਬਾਰਿਸ਼ ਦਾ ਵੀ ਪਾਣੀ ਆਣ ਦੇਣਾ ਸਾਰੀ ਤੇ ਕਿਨੇ ਦਿਨਾਂ ਪਾਣੀ ਲੱਤਾ ਜੀ ਪਾਣੀ ਇੱਥੇ 4-5 ਦਿਨ ਨਹੀਂ ਲੱਗਦਾ ਕਿੰਨੇ ਦਿਨ ਇੱਥੇ ਸਟੇ ਕੀਤਾ ਪਾਣੀ ਨੇ ਤੇ ਤੁਹਾਡੇ ਐਸਐਮਓ ਸਾਹਿਬ ਹਾਂਜੀ ਹਾਂਜੀ ਦੱਸਿਆ ਸਾਰਿਆਂ ਨੂੰ ਉਹਨਾਂ ਡਿਊਟੀਆਂ ਤੇ ਬਕਾਇਦਾ ਲਾਈਆਂ ਦੱਸ ਸਾਹਿਬ ਨੇ ਅੱਛਾ ਸਾਡੇ ਐਸਐਮਓ ਸਾਹਿਬ ਨੇ ਬਕਾਇਦਾ ਨਾਈਟ ਡਿਊਟੀਆਂ ਲਾਈਆਂ ਸਾਰੀਆਂ ਦੀਆਂ ਡੇਅ ਡਿਊਟੀਆਂ ਲਾਈਆਂ ਅੱਛਾ ਹਾਂਜੀ ਲਗਾਤਾਰ ਡਿਊਟੀ 24 ਘੰਟੇ ਚੱਲਦੀ ਰਹੀ ਹੈ ਚੈੱਕ ਕਰਕੇ ਸਾਹਿਬ ਹਾਂਜੀ ਚੈੱਕ ਕਰਕੇ ਗਏ ਐਸਐਮਓ ਸਾਹਿਬ ਸਾਰੀਆਂ ਦੀਆਂ ਡਿਊਟੀਆਂ ਲਗਾਈਆਂ